ਪੈ ਰਿਹਾ, ਰਾਤ ਹੀ ਮੀਂਹ ਚੱਲ ਰਿਹਾ ਹੈ, ਲੇਕਿਨ ਜੋ ਹਾਲਾਤ ਹੋ ਗਏ ਨੇ ਸ਼ਹਿਰ ਦੇ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ? ਜਗ੍ਹਾ ਜਗ੍ਹਾ ਪਾਣੀ।
ਦੇਖੋ ਦੇਖੋ ਮੈਨੂੰ ਲੱਗਦਾ ਸਾਰੇ ਸ਼ਹਿਰ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਹੈ ਜਿਹੋ ਜਿਹਾ ਤੁਸੀਂ ਹੁਣ ਦੇਖ ਰਹੇ ਹੋ, ਔਰ ਪਿੰਡਾਂ ਦੇ ਵਿੱਚ ਵੀ ਜਿੱਥੇ ਬਈ ਦੀ ਕੱਲ ਕੱਲ ਵੀ ਮੈਂ ਕਿਹਾ ਸੀਗਾ, ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ ਸੀ ਵੀ ਤੁਸੀਂ ਇਹਦੇ ਤੇ ਐਕਟ ਕਰੋ, ਲੇਕਿਨ ਐਕਟ ਕਰਨ ਦੀ ਬਜਾਏ ਕਿਤੇ ਨਾ ਕਿਤੇ ਸਰਕਾਰ ਲਿਪਾ ਪੁੱਤੀ ਕਰਨ ਤੇ ਤੁਲੀ ਹੋਈ ਆ। ਲੇਕਿਨ ਅੱਜ ਹਾਲਾਤ ਇਹ ਆ ਕਿ ਆ ਆ ਪੌਸ਼ ਏਰੀਆ ਹੈਗਾ ਮੈਨੂੰ ਲੱਗਦਾ ਜਲੰਧਰ ਦੇ, ਕਿਉਂਕਿ ਨਿਊ ਜਵਾਹਰ ਨਗਰ ਹੋ ਗਿਆ, ਨਾਲ ਗ੍ਰੀਨ ਪਾਰਕ ਹੋ ਗਿਆ, ਨਾਲ ਹੋਰ ਮਾਡਲ ਟਾਊਨ ਹੋ ਗਿਆ, ਮੈਨੂੰ ਲੱਗਦਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਕੇ ਇੰਨਾ ਨੁਕਸਾਨ ਹੋ ਗਿਆ। ਈਵਨ ਕਿ ਸਾਡੇ ਜਿਹੜੇ ਸ਼ਾਪਕੀਪਰਸ ਆ, ਜਿਨ੍ਹਾਂ ਦੀਆਂ ਬੇਸਮੈਂਟ ਦੇ ਵਿੱਚ ਸ਼ਾਪ ਸੀਗੀਆਂ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਲੇਕਿਨ ਸਰਕਾਰ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਔਰ ਕਾਰਪੋਰੇਸ਼ਨ ਦੀ ਜਿਹੜੀ ਇਹੋ ਜਿਹੀ ਪੋਲ, ਕਿਉਂਕਿ ਕਿਉਂਕਿ ਨੱਬੇ ਪਰਸੈਂਟ ਸੀਵਰੇਜ ਚੋਕ ਹੈ, ਜਦੋਂ ਚੋਕ ਹੋਣਗੇ ਤਾਂ ਫਿਰ ਅਲਟੀਮੇਟਲੀ ਇਹ ਪਾਣੀ ਕਿਸੇ ਪਾਸੇ ਜਾਊਗਾ ਨਹੀਂ, ਇਹ ਪਾਣੀ ਲੋਕਾਂ ਦੇ ਘਰਾਂ 'ਚ ਹੀ ਵੜੂਗਾ। ਔਰ ਮੈਨੂੰ ਇਹ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਸਾਰਿਆਂ ਦੇ ਨਾਲ ਬਾਹਰ ਆਈਏ, ਬਾਹਰ ਆਣ ਕੇ ਲੋਕਾਂ ਦੇ ਨਾਲ ਖੜੀਏ ਔਰ ਜਿੱਥੇ ਜਿੱਥੇ ਵੀ ਜਿੱਥੇ ਹੈਲਪ ਹੋ ਸਕਦੀ ਹੈ ਆਪਾਂ ਸਾਰੇ ਜਿਹੜੀ ਉਹ ਹੈਲਪ ਕਰੀਏ।
ਹੁਣ ਜਿਵੇਂ ਦੇ ਹਾਲਾਤ ਨੇ ਇਸ ਸਮੇਂ, ਕਿਉਂਕਿ ਸ਼ਹਿਰ ਵੀ ਪਾਣੀ ਹੈ, ਰੇਲਵੇ ਲਾਈਨਾਂ 'ਚ ਵੀ ਪਾਣੀ ਹੈ, ਔਰ ਕਈ ਘਟਨਾਵਾਂ ਵੀ ਹੋ ਰਹੀਆਂ ਨੇ, ਲੋਕ ਗਿਰ ਰਹੇ ਨੇ, ਸਮਾਨ ਗਿਰ ਰਿਹਾ ਹੈ, ਇੱਕ ਕਰਮਚਾਰੀ ਦੀ ਮੌਤ ਵੀ ਹੋਈ ਹੈ ਰੇਲਵੇ ਸਟੇਸ਼ਨ, ਕੀ ਕਹਿਣਾ ਚਾਹੋਗੇ ਇੱਦਾਂ ਦੇ ਹਾਲਾਤ?
ਦੇਖੋ ਦੇਖੋ ਹੈ ਤਾਂ ਕੁਦਰਤ ਦੀ ਕਰੋਪੀ ਆ, ਔਰ ਅਜੇ ਤੱਕ ਵੀ ਇਹਨਾਂ ਨੇ ਕੁਦਰਤੀ ਆਫਤ ਜਿਹੜਾ ਐਲਾਨਣ ਲਈ ਇਹਨਾਂ ਨੂੰ ਕੈਬਨਿਟ ਦੀ ਮੀਟਿੰਗ ਬੁਲਾਉਣ ਦੀ ਜ਼ਰੂਰਤ ਸੀ ਸਰਕਾਰ ਨੂੰ, ਅਜੇ ਤੱਕ ਨਹੀਂ ਬੁਲਾਈ ਇਹਨਾਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੋ ਜਿਹਾ ਨੁਕਸਾਨ ਹੋਇਆ ਸੀ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਮੁਆਵਜ਼ਾ ਮਿਲਿਆ ਹੋਵੇ, ਤੇ ਅੱਜ ਵੀ ਹਾਲਾਤ ਇਹੋ ਜਿਹੇ ਹੈਗੇ ਆ। ਸਾਨੂੰ ਇਹਦੇ ਵਿੱਚ ਕਿਤੇ ਵੀ ਈਗੋ ਨਹੀਂ ਰੱਖਣੀ ਚਾਹੀਦੀ। ਗਵਰਨਮੈਂਟ ਆਫ ਇੰਡੀਆ ਨੂੰ ਇਹਦੇ 'ਚ ਖੁੱਲ੍ਹ ਕੇ ਅੱਗੇ ਆਉਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਤਿੰਨੇ ਹੀ ਸਟੇਟ ਹੈਗੇ ਆ, ਚਾਹੇ ਬੀਜੇਪੀ ਦੇ ਸਟੇਟ ਨਹੀਂ ਹੈਗੇ, ਲੇਕਿਨ ਇਹ ਦੇਸ਼ ਦਾ ਹਿੱਸਾ ਆ ਯਾਰ। ਕਦੀ ਵੀ ਜਿਹੜੀਆਂ ਫੈਡਰਲ ਗਵਰਨਮੈਂਟਸ ਆ ਉਹ ਕਦੀ ਵੀ ਇਹੋ ਜਿਹਾ ਬਿਹੇਵ ਨਹੀਂ ਕਰਦੀਆਂ ਹੁੰਦੀਆਂ ਕਿ ਹਾਂ ਵੀ ਇਹ ਫਲਾਨੀ ਸਰਕਾਰ ਆ, ਇਹ ਫਲਾਨੀ ਪਾਰਟੀ ਦੀ ਸਰਕਾਰ ਆ। ਸਰਕਾਰ ਕਿਸੇ ਪਾਰਟੀ ਦੀ ਵੀ ਹੋਵੇ।
ਪਰ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੱਲ੍ਹ ਜੋ ਤਸਵੀਰਾਂ ਦਿਖਾਈਆਂ ਗਈਆਂ ਤੇ ਡਿਪਟੀ ਕਮਿਸ਼ਨਰ ਨੇ ਪ੍ਰੈਸ ਰਿਲੀਜ਼ ਕਰਕੇ ਕਿਹਾ ਕਿ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ, ਜਦਕਿ ਹੁਣ ਹਾਲਾਤ ਜਿਹੜੇ ਨੇ ਨਜ਼ਰ ਵੀ ਆ ਰਹੇ।
ਬਈ ਦੇਖੋ, ਜਦੋਂ ਮੈਂ ਕੱਲ੍ਹ ਇਹ ਗੱਲ ਕਹਿ ਰਿਹਾ ਸੀਗਾ, ਕਿਸੇ ਬੇਸ ਤੇ ਹੀ ਕਹਿ ਰਿਹਾ ਸੀ। ਇਹਦਾ ਮਤਲਬ ਇਹ ਹੋਇਆ ਕਿ ਐਡਮਿਨਿਸਟ੍ਰੇਸ਼ਨ ਨੂੰ ਇੰਨਾ ਤਾਂ ਸਮਝ ਹੋਣੀ ਚਾਹੀਦੀ ਆ ਕਿ ਐਕਚੁਅਲ ਗੱਲ ਹੈ ਕਿੱਥੇ ਆ। ਜੇ ਜੇ ਬਈ ਦੀ ਮੈਂ ਗੱਲ ਕੀਤੀ ਆ, ਜੇ ਆ ਸਾਰੇ ਏਰੀਆਜ਼ ਦੀ ਗੱਲ ਕੀਤੀ ਆ, ਤੇ ਮੈਨੂੰ ਲੱਗਦਾ ਐਡਮਿਨਿਸਟ੍ਰੇਸ਼ਨ ਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਆਪਣਾ ਐਕਟ ਕਰਨਾ ਚਾਹੀਦਾ, ਕਾਰਪੋਰੇਸ਼ਨ ਨੂੰ ਐਕਟ ਕਰਨਾ ਚਾਹੀਦਾ, ਤਾਂ ਕਿ ਜਿਹੜਾ ਲੋਕੀ ਆ ਜਿਨ੍ਹਾਂ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਿਆ, ਹੁਣ ਆਹ ਜਿੰਨੇ ਘਰ ਹੈਗੇ ਆ, ਮੈਨੂੰ ਲੱਗਦਾ ਇਹਨਾਂ ਦੇ ਸਾਰਿਆਂ ਦੇ ਫਰਨੀਚਰ, ਸਾਰਿਆਂ ਦੀਆਂ ਜਿੰਨੀਆਂ ਜ਼ਰੂਰੀ ਜ਼ਰੂਰੀ ਚੀਜ਼ਾਂ ਹੈਗੀਆਂ, ਇਹ ਸਾਰੀਆਂ ਖਰਾਬ ਹੋ ਚੁੱਕੀਆਂ ਹੈਗੀਆਂ। ਔਰ ਜਿਹੜੇ ਸ਼ਾਪਕੀਪਰਸ ਆ ਉਹਨਾਂ ਦੀਆਂ ਸ਼ਾਪ ਦੇ ਵਿੱਚ, ਕਿਉਂਕਿ ਕਈ ਵਾਰੀ ਛੋਟੀ ਜਿਹੀ ਸ਼ਾਪ ਦੇ ਵਿੱਚ ਵੀ ਕਰੋੜਾਂ ਰੁਪਈਏ ਦਾ ਸਮਾਨ ਹੁੰਦਾ, ਉਹ ਵਿਚਾਰਿਆਂ ਦਾ ਸਾਰਾ ਨੁਕਸਾਨ ਹੋਇਆ ਹੈਗਾ ਔਰ ਕੋਈ ਸੁਣਨ ਵਾਲਾ ਨਹੀਂ।
ਲੋਕਾਂ ਨੂੰ ਕੀ ਅਪੀਲ ਲੋਕਾਂ ਨੂੰ ਕੀ ਅਪੀਲ?
ਨਹੀਂ, ਲੋਕਾਂ ਨੂੰ ਤਾਂ ਇਹੀ ਹੈ ਕਿ ਆਪਾਂ ਸਾਰੇ ਰਲ ਕੇ ਇਸ ਜਿਹੜਾ ਔਖੀ ਘੜੀ ਹੈਗੀ ਆ ਇਹਦੇ ਵਿੱਚੋਂ ਆਪਾਂ ਉਹ ਨਿਕਲਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਪੰਜਾਬ ਦਾ ਇਹੋ ਜਿਹਾ ਜਿਹੜਾ ਔਖਾ ਸਮਾਂ ਆਇਆ ਹੋਇਆ, ਕਿਉਂਕਿ ਹੈ ਪੰਜਾਬ ਤੇ ਔਖਾ ਸਮਾਂ, ਕਿਉਂਕਿ ਮੈਂ ਦੇਖਦਾ ਉਧਰਲੇ ਪਾਸੇ ਅਜਨਾਲਾ, ਗੁਰਦਾਸਪੁਰ, ਉਧਰ ਵੀ ਬਹੁਤ ਨੁਕਸਾਨ ਹੋਇਆ, ਲੇਕਿਨ ਸਾਡਾ ਜਲੰਧਰ ਦੇ ਵਿੱਚ ਵੀ ਬਹੁਤ ਜਿਹੜਾ ਵੱਡਾ ਨੁਕਸਾਨ ਜਿਹੜਾ ਉਹ ਹੋ ਗਿਆ।
ਇਹ ਹਾਲਾਤ ਨੇ ਜੀ ਸੈਂਟਰਲ ਟਾਊਨ ਦੀਆਂ ਗਲੀਆਂ ਦੇ। ਆਪਾਂ ਹੁਣ ਪਹੁੰਚ ਗਏ ਹਾਂ ਸੈਂਟਰਲ ਟਾਊਨ ਦੇ ਵਿੱਚ। ਬਹੁਤ ਬੁਰਾ ਹਾਲ।
ਓਕੇ, ਓ ਮਾਈ ਗੋਡ!
ਫਰਿੱਜ ਤੈਰਦੇ ਮੈਂ ਦੇਖ ਲਓ।
ਅੱਛਾ, ਤੁਹਾਡੇ ਅੰਦਰ ਘਰ 'ਚ ਕਾਫੀ ਪਾਣੀ ਹੈ ਹਜੇ ਵੀ?
ਬੈੱਡ, ਅਲਮਾਰੀਆਂ ਸਭ ਫਰਿੱਜ ਤੈਰਦੇ ਪਏ ਆ।
ਓ ਹੋ ਹੋ ਹੋ, ਦੇਖੋ ਜੀ ਘਰ ਦੇ ਹਾਲਾਤ,
ਉਹ ਭਾਈ ਸਾਹਿਬ, ਕੀ ਬਣਾਇਆ?
ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ।
ਸਾਰਾ ਸਾਰਾ ਖਰਾਬ।
ਫਰਿੱਜ, ਵਾਸ਼ਿੰਗ ਮਸ਼ੀਨ ਸਭ ਤੈਰਦੇ ਪਏ ਆ।
ਇਹ ਕੀ ਰੀਜ਼ਨ ਕੀ ਹੈ ਜੀ ਇਦਾਂ?
ਰੀਜ਼ਨ ਆਹੀ ਸੀਵਰ ਸਫਾਈ ਨਹੀਂ।
ਸੀਵਰੇਜ ਬੈਗ।
ਕੁਛ ਆਪਣੇ ਲੋਕ ਐਵੇਂ ਹੀ ਕਹੀਏ, ਇਹਦੇ ਵਿੱਚ ਆਪਣੇ ਲੋਕ ਵੀ ਹੈਗੇ ਵਿੱਚ ਇਨਵੋਲਵ। ਇੱਕ ਨਾਲ ਉਹ ਪੋਲੀਥੀਨ ਹੈਗੇ ਆ, ਬੰਦ ਹੋ ਜਾਂਦੇ, ਸਫਾਈ ਹੈ ਨਹੀਂ ਪ੍ਰੋਪਰ। ਮੈਨੂੰ ਤਾਂ ਲੱਗਦਾ ਤੁਹਾਡੇ ਵੀ ਨਾ ਆ ਗਿਆ ਹੋਵੇ ਅੱਜ।
ਹਾਂ, ਇਹਨਾਂ ਇਹ ਸਫਾਈ ਅੱਜ ਦੁਕਾਨ ਤੇ ਆਇਆ ਹੋਣਾ ਪੱਕਾ।
ਹਾਂ ਬਿਲਕੁਲ, ਦੇਖੋ ਜੀ ਸੈਂਟਰਲ ਟਾਊਨ ਦੇ ਘਰਾਂ ਦੇ ਵਿੱਚ ਵੀ ਪਾਣੀ ਚਲਾ ਗਿਆ।
ਪਰ
ਇਹਦੀ ਵਿਵਸਥਾ ਜਿਹੜੀ ਹੈ ਸੀਵਰੇਜ ਦੀ ਸਹੀ ਨਾ ਹੋਣ ਕਰਕੇ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿਣਾ ਜੀ ਵਰਸਟ ਹੈਗੀ ਆ ਮੈਂ ਕਾਰਪੋਰੇਸ਼ਨ ਦਾ ਇਹ ਅਰੇਂਜਮੈਂਟ। ਇਹਨਾਂ ਨੂੰ ਬਿਫੋਰ ਮੈਰਿਜ ਕੋਈ ਬਿਫੋਰ ਮੈਰਿਜ ਕਹਤਾ, ਬਿਫੋਰ ਜਿਹੜੀ ਹੈ ਰੇਨੀ ਸੀਜ਼ਨ ਹੈਗਾ, ਸਾਫ ਸਫਾਈ ਹੋਣੀ ਚਾਹੀਦੀ ਹੈਗੀ ਹੈ। ਇਹ ਤਾਂ ਤੁਸੀਂ ਮਤਲਬ ਕਿ ਲੋਕਾਂ ਦਾ ਆਵਾਜਾਈ ਬੰਦ ਹੈ, ਬਿਜ਼ਨਸ ਬੰਦ ਹੈ, ਆਉਣਾ ਜਾਣਾ, ਜੌਬ ਤੇ ਜਾਣ ਲਈ ਨਹੀਂ ਬੰਦਾ ਜਾ ਸਕਦਾ।
ਜਿੱਦਾਂ ਕਿ ਕੱਲ੍ਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਫਲੱਡ ਦਾ ਪਾਣੀ ਛੱਡਿਆ ਜਾ ਰਿਹਾ, ਉਹਦੇ ਕਰਕੇ ਤਾਂ ਨਹੀਂ ਕੋਈ ਅਸਰ ਹੈਗਾ?
ਨਾ, ਇਹ ਫਲੱਡ ਦਾ ਕੋਈ ਅਸਰ ਨਹੀਂ ਹੈਗਾ।
ਇਹ ਸਿਰਫ ਬਾਰਿਸ਼ ਦਾ ਹੀ ਹੈ?
ਇਹ ਇਹ ਓਨਲੀ ਬਾਰਿਸ਼ ਦਾ ਜਿਹੜਾ ਕਿ ਸੀਵਰ ਸਾਡਾ ਸਾਡੀ ਸਫਾਈ, ਸੀਵਰ ਸਿਸਟਮ ਫੇਲ ਹੈ।
ਸਫਾਈ ਨਹੀਂ ਹੈਗਾ।
ਮੈਂ ਸੈਂਟਰ ਟਾਊਨ ਦਾ ਨਹੀਂ ਕਹਿਣਾ ਚਾਹੁੰਦਾ, ਮੇਰੇ ਹਿਸਾਬ ਨਾਲ ਜਲੰਧਰ ਸ਼ਹਿਰ ਦਾ ਸਾਰਾ ਹੀ ਸੀਵਰ ਸਿਸਟਮ ਫੇਲ ਹੈ, ਟੋਟਲ ਫੇਲਿਅਰ ਹੈਗਾ।
ਸਾਰਾ ਹੀ ਹੈ।
ਕਿਉਂਕਿ ਅਸੀਂ ਸੈਂਟਰ ਟਾਊਨ 'ਚ ਰਹਿੰਦੇ ਹਾਂ, ਸਾਨੂੰ ਤਾਂ ਪਤਾ। ਜਿਹੜੇ ਬੰਦੇ ਦੂਜੇ ਏਰੀਏ 'ਚ ਰਹਿੰਦੇ, ਮੈਨੂੰ ਹੁਣੇ ਪਤਾ ਲੱਗਾ ਅਰਬਨ ਅਸਟੇਟ 'ਚ ਉੱਥੇ ਵੀ ਦੋ ਦੋ ਫੁੱਟ ਪਾਣੀ ਹੈ।
ਹਾਂ ਬਿਲਕੁਲ, ਹੁਣੀ ਅਸੀਂ ਜੀਟੀਬੀ ਨਗਰ ਤੋਂ ਨਿਕਲ ਕੇ ਆਏ ਹਾਂ, ਉੱਥੇ ਵੀ ਕੋਠੀਆਂ 'ਚ, ਘਰਾਂ 'ਚ ਪਾਣੀ ਹੈ, ਲੋਕ ਲੱਗੇ ਹੋਏ ਹੈ।
ਹਾਂ ਹਾਂ, It means ਤਾਂ ਆਪਾਂ ਇਹੀ ਕਰਾਂਗੇ, ਪੌਸ਼ ਏਰੀਏ ਨੇ।
ਪੌਸ਼ ਏਰੀਏ ਨੇ ਹਜੇ ਸ਼ਹਿਰ ਦੇ।
It means ਆਪਾਂ ਇਹੀ ਕਵਾਂਗੇ ਕਿ ਸਾਡਾ ਸੀਵਰ ਸਿਸਟਮ ਜਿਹੜਾ ਹੈਗਾ ਨਾ, ਪ੍ਰੋਪਰਲੀ ਵਰਕ ਨਹੀਂ ਕਰ ਰਿਹਾ।
ਹਾਂ, ਉਹ ਨਹੀਂ ਠੀਕ।
ਸਾ ਆਪਣਾ ਓਪੀਨੀਅਨ ਹੈ, ਆਈ ਮੇ ਬੀ ਰੋਂਗ।
ਜੀ ਜੀ ਬਿਲਕੁਲ, ਦੇਖੋ ਕਿਤੇ ਨਾ ਕਿਤੇ ਕਾਰਪੋਰੇਸ਼ਨ ਜ਼ਿੰਮੇਵਾਰ ਹੈ।